ਆਦਮੀ ਪਾਰਟੀ ਜਿੰਦਾਬਾਦ। ਕਲਸੀ ਜਿੰਦਾਬਾਦ। ਸ਼ੈਰੀ ਕਲਸੀ ਜਿੰਦਾਬਾਦ। ਸ਼ੈਰੀ ਕਲਸੀ ਜਿੰਦਾਬਾਦ। ਐਮਸੀ ਸਤਨਾਮ ਸਿੰਘ ਜਿੰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਆਪਣੀ ਟੀਮ ਦਾ ਵੀ ਔਰ ਐਮਐਲਏ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇੱਕ ਨਿਮਾਣੇ ਜਿਹੇ ਬੰਦੇ ਨੂੰ ਜ਼ਮੀਨ ਤੋਂ ਚੁੱਕ ਕੇ ਅਸਮਾਨ ਤੇ ਬਿਠਾ ਲਿਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਆਪਣੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਕੰਮ ਸਾਰੇ ਹੋਣਗੇ ਜੀ ਜਿਹੜੇ ਰਹਿੰਦੇ ਨੇ।
ਮੈਂ ਬਹੁਤ ਧੰਨਵਾਦ ਕਰਦਾ ਜੀ ਇਸ ਵਾਰਡ ਦਾ, ਜਿਨ੍ਹਾਂ ਨੇ ਇੰਨੇ ਬਹੁਮਤ ਨਾਲ ਸਾਡੇ ਐਮਸੀ ਨੂੰ ਜਿਤਾਇਆ। ਇਸ ਕਰਕੇ ਜਿਹੜੇ ਵੀ ਕੰਮ ਰੁਕੇ ਆ ਇਸ ਮੁਹੱਲੇ ਦੇ ਲੋਕਾਂ ਦੇ, ਉਹ ਹੁਣ ਨੇਪਰੇ ਚੜ੍ਹਨਗੇ, ਕਿਉਂਕਿ ਇੱਕ ਚੰਗੇ ਲੀਡਰ ਦਾ ਹੋਣਾ ਬਹੁਤ ਜ਼ਰੂਰੀ ਆ। ਸੋ ਮਹਾਰਾਜ ਕਿਰਪਾ ਕਰੇ, 26 'ਚ ਵੀ ਆਪਾਂ 50 ਦੀਆਂ 50 ਜਿਹੜੀਆਂ ਐਮਸੀ ਸੀਟਾਂ ਵਾ, ਉਹ ਮਹਾਰਾਜ ਕਿਰਪਾ ਕਰੇ ਉਹ ਵੀ ਆਪਾਂ ਜਿੱਤ ਕੇ ਆਪਾਂ ਮੇਅਰ ਵੀ ਜਿਹੜਾ ਵਾ ਉਹ ਆਪਾਂ ਆਮ ਆਦਮੀ ਪਾਰਟੀ ਦਾ ਬਣਾਵਾਂਗੇ।
ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਉਸ ਅਕਾਲ ਪੁਰਖ ਪਰਮਾਤਮਾ ਦਾ, ਜਿਨ੍ਹਾਂ ਦੇ ਆਸ਼ੀਰਵਾਦ ਨਾਲ ਐਡੀ ਵੱਡੀ ਜਿੱਤ ਪ੍ਰਾਪਤ ਹੋਈ ਆ। ਦੂਜਾ ਧੰਨਵਾਦ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ, ਜਿਨ੍ਹਾਂ ਨੇ ਇੱਕ ਆਮ ਇਨਸਾਨ ਨੂੰ ਐਮਸੀ ਦੀ ਟਿਕਟ ਦੇ ਕੇ ਨਿਵਾਜਿਆ। ਤੇ ਧੰਨਵਾਦ ਆ ਸਾਰੇ ਪਿੰਡ ਵਾਸੀਆਂ ਦਾ, ਵੋਟਰਾਂ ਸਪੋਰਟਰਾਂ ਦਾ, ਜਿਨ੍ਹਾਂ ਨੇ ਵੋਟ ਪਾ ਕੇ ਉਹਨਾਂ ਨੂੰ ਐਮਸੀ ਬਣਾਇਆ ਔਰ 556 ਵੋਟਾਂ ਦੀ ਲੀਡ ਤੇ ਜਿਤਾਇਆ। ਇੱਥੇ ਮੈਂ ਦੱਸਣਾ ਚਾਹਾਂਗਾ ਕਿ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਇੱਕ ਅਜਿਹਾ ਪਾਰਸ ਆ ਵੀ ਜਿਹੜੀ ਵੀ ਮਿੱਟੀ ਉਹਦੇ ਨਾਲ ਟੱਚ ਕਰਦੀ ਆ, ਉਹ ਸੋਨਾ ਬਣ ਜਾਂਦੀ ਆ। ਮੈਂ ਆਮ ਜਨਤਾ ਨੂੰ ਬੇਨਤੀ ਕਰਾਂਗਾ ਕਿ ਸਾਰੇ ਆਓ, ਉਹਦੀ ਪਿੱਠ ਤੇ ਚਟਾਨ ਵਾਂਗ ਖੜੇ ਹੋਈਏ। ਅੱਜ ਦੀ ਜਿਹੜੀ ਇਲੈਕਸ਼ਨ ਜਿਹੜੀ ਹੈ ਨਾ, ਆਉਣ ਵਾਲੇ ਸਮੇਂ ਦਾ ਸਾਡੀ ਕਾਰਪੋਰੇਸ਼ਨ ਇਲੈਕਸ਼ਨ ਦਾ ਮੁੱਢ ਬੱਝ ਗਿਆ। ਆਉਣ ਵਾਲੇ ਸਮੇਂ 'ਚ 50 ਦੀਆਂ 50 ਸੀਟਾਂ ਜਿੱਤ ਕੇ ਅਮਨ ਸ਼ੇਰ ਸ਼ੈਰੀ ਕਲਸੀ ਜੀ ਆਪਣਾ ਮੇਅਰ ਬਣਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਅਕਸਰ ਕਹਿੰਦੇ ਆਏ ਆ ਕਿ ਜਿਹੜੇ ਸਾਡੇ ਸ਼ੈਰੀ ਕਲਸੀ ਜੀ ਦੀ ਸੋਚ ਹੈ, ਉਹ ਹੀਰੇ ਵਰਗੀ ਸੋਚ ਹੈ ਔਰ ਅੱਜ ਵਾਰਡ ਨੰਬਰ 24 'ਚ ਸਤਨਾਮ ਸਿੰਘ ਦੀ ਜਿੱਤ ਨੇ ਸਾਬਿਤ ਕਰਤਾ ਹੈ ਕਿ ਸ਼ੈਰੀ ਕਲਸੀ ਇੱਕ ਅਨਮੋਲ ਹੀਰਾ, ਜਿਹਦੇ ਨਾਲ ਕੋਈ ਵੀ ਅਗਰ ਇੱਕ ਕੋਲਾ ਵੀ ਨਾਲ ਲੱਗਦਾ ਹੈ ਤੇ ਕੋਲਾ ਵੀ ਹੀਰੇ 'ਚ ਤਬਦੀਲ ਕਰ ਦਿੰਦਾ ਹੈ। ਤੇ ਸ਼ੈਰੀ ਕਲਸੀ ਦੀ ਸੋਚ ਨਾਲ ਅਸੀਂ ਪਹਿਲੇ ਵੀ ਖੜੇ ਸਾਂ, ਅੱਜ ਵੀ ਠੋਕ ਕੇ ਖੜੇ ਹਾਂ ਔਰ ਉਹਦੀ ਸੋਚ ਨਾਲ ਸਾਰਾ ਬਟਾਲਾ ਸ਼ਹਿਰ ਵੀ ਖੜਾ ਆ। ਔਰ ਅਸੀਂ ਤੁਹਾਡੇ ਚੈਨਲ ਰਾਹੀਂ ਇੱਕੋ ਹੀ ਅਪੀਲ ਕਰਦਾ ਕਿ ਆਓ ਬਟਾਲੇ ਵਾਸੀਓ, ਇਹ ਦੇਖੋ ਕਿ ਇੱਕ ਆਮ ਇਨਸਾਨ ਨੂੰ ਸਾਡੇ ਐਮਐਲਏ ਸਾਹਿਬ ਨੇ ਜੋ ਉਹਨਾਂ ਦੀ ਸੋਚ ਆ, ਜੋ ਕਹਿੰਦੇ ਨੇ ਉਹ ਕਰਕੇ ਦਿਖਾਉਂਦੇ ਨੇ। ਸੋ ਅੱਜ ਉਹ ਪੰਜਾਬ ਦੇ ਪ੍ਰਧਾਨ ਨੇ, ਤੇ ਸਾਰੇ ਬਟਾਲੇ ਵਾਸੀਆਂ ਨੂੰ ਬੇਨਤੀ ਕਰਦਾ ਕਿ ਆਓ ਰਲ ਮਿਲ ਕੇ ਐਮਐਲਏ ਸਾਹਿਬ ਦੀ ਪਿੱਠ ਤੇ ਐਡਾ ਵੱਡਾ ਪਹਾੜ ਬਣ ਕੇ ਖੜੀਏ ਕਿ ਉਹਨਾਂ ਨੂੰ ਬਟਾਲੇ ਚ ਆਉਣ ਦੀ ਲੋੜ ਨਹੀਂ, ਉਹ ਪੰਜਾਬ ਸਾਂਭਣ, ਅਸੀਂ ਬਟਾਲਾ ਸਾਰਾ ਰਲ ਕੇ ਇੱਕ ਦੂਜੇ ਨਾਲ ਸਾਥ ਨਾਲ ਸਾਂਭੀਏ। ਸ਼ੈਰੀ ਕਲਸੀ! ਸਭ ਤੋਂ ਜ਼ਿਆਦਾ ਵਿਸ਼ਵਾਸ ਲੋਕਾਂ ਨੇ ਦਿਖਾਇਆ ਇਸ ਵਾਰਡ ਨੰਬਰ 24 ਦੇ ਇਲੈਕਸ਼ਨ ਆ। ਦੇਖੋ, ਲੋਕ ਚੰਮ ਨੂੰ ਨਹੀਂ, ਕੰਮ ਨੂੰ ਵੋਟ ਪਾਉਂਦੇ ਨੇ। ਇਹ ਤੇ ਜੀ ਬਿਲਕੁਲ ਸ਼ੁਰੂਆਤ ਹੈ 26 ਦੀ ਇਲੈਕਸ਼ਨਾਂ ਦੀ। ਇਹ ਤਾਂ ਉਹਨਾਂ ਨੂੰ ਇੱਕ ਐਗਜ਼ਾਮਪਲ ਹੈ ਕਿ ਵਾਰਡ ਨੰਬਰ 24 ਦੀ ਇਲੈਕਸ਼ਨ ਜਿੱਦਾਂ ਜਿੱਤੇ ਆ, ਤੇ 26 'ਚ ਵੀ ਆਪਣਾ ਮੇਅਰ ਠੋਕ ਕੇ ਬਣਾਵਾਂਗੇ।
ਅੱਜ ਜਿੰਨਾ ਕੁ ਜੋਸ਼ ਤੁਸੀਂ ਦੇਖ ਰਹੇ ਹੋ, ਹਾਲੇ ਸਿਰਫ ਐਮਸੀ ਦੀ ਇਲੈਕਸ਼ਨ ਹੈ, ਅੱਗੇ ਤਾਂ ਹਾਲੇ ਚੱਲਣਾ, ਆਪਾਂ ਜੋਸ਼ ਦਿਖਾਵਾਂਗੇ ਤੁਹਾਨੂੰ ਕੀ ਕਰਨਾ। ਕੋ ਅੱਜ ਸ਼ਹੀਦੀ ਦਿਹਾੜਾ, ਉਹਦੇ ਲਈ ਆਪਾਂ ਕਿਸੇ ਤਰ੍ਹਾਂ ਦਾ ਕੋਈ ਢੋਲ, ਕੋਈ ਜਸ਼ਨ ਨਹੀਂ ਮਨਾ ਰਹੇ। ਹਾਂ, ਅਸੀਂ ਲੋਕਾਂ ਦੇ ਘਰ ਜਾ ਕੇ, ਲੋਕਾਂ ਦੇ ਦਰ 'ਚ ਜਾ ਕੇ, ਜਿਨ੍ਹਾਂ ਨੇ ਸਾਨੂੰ ਵੋਟਾਂ ਪਾਈਆਂ, ਉਹਨਾਂ ਦਾ ਧੰਨਵਾਦ ਜ਼ਰੂਰ ਕਰਾਂਗੇ ਤੇ ਗੁਰਦੁਆਰੇ, ਮਸਜਿਦ, ਹਰ ਜਗ੍ਹਾ ਜਾ ਕੇ ਮੱਥਾ ਟੇਕ ਕੇ ਤੇ ਉਹਨਾਂ ਦਾ ਵਾਹਿਗੁਰੂ ਜੀ ਦਾ ਧੰਨਵਾਦ ਕਰਾਂਗੇ। ਉਸ ਤੋਂ ਬਾਅਦ ਸ਼ੈਰੀ ਕਲਸੀ ਜੀ ਦਾ ਜਾ ਕੇ ਉਹਨਾਂ ਦਾ ਧੰਨਵਾਦ ਕਰਾਂਗੇ।
ਜਿੱਤ ਜਿਹੜੀ ਆ, ਉਹ ਸਾਡੇ ਐਮਐਲਏ ਸਾਹਿਬ ਦੁਆਰਾ ਕਰਾਏ ਜਾ ਰਹੇ ਬਟਾਲੇ ਦੇ ਵਿੱਚ ਜਿਹੜੇ ਕੰਮ ਨੇ, ਇਹ ਉਹਨਾਂ ਦੀ ਇੱਕ ਨਿਸ਼ਾਨੀ ਹੈ ਜੀ। ਔਰ ਦੂਸਰਾ, ਅਸੀਂ ਐਮਐਲਏ ਸਾਹਿਬ ਦਾ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਕੰਮ ਦੇਖਿਆ, ਉਹਨਾਂ ਨੂੰ ਆਪਣੇ ਆਪ ਤੇ ਭਰੋਸਾ ਸੀ ਤੇ ਉਹਨਾਂ ਨੇ ਇੱਕ ਸਧਾਰਨ ਤੇ ਆਮ ਪਰਿਵਾਰ ਤੋਂ ਇੱਕ ਕੈਂਡੀਡੇਟ ਦਿੱਤਾ, ਟੀਮ ਦੀ ਡਿਊਟੀ ਲਗਾਈ। ਲੇਕਿਨ ਬਾਹਰੋਂ ਆਈਆਂ ਟੀਮਾਂ ਕਿਸੇ ਵਾਰਡ ਦੇ ਵਿੱਚ ਬਹੁਤਾ ਪ੍ਰਭਾਵ ਨਹੀਂ ਛੱਡ ਸਕਦੀਆਂ। ਜਿਹੜਾ ਬੰਦਾ ਉਸ ਵਾਰਡ ਦੇ ਵਿੱਚ ਸੀ, ਜਿਹਨੇ ਕੰਮ ਕੀਤੇ ਆ, ਕੁਛ ਇਹਦੀ ਆਪਣੀ ਸਾਦਗੀ, ਇਹਦਾ ਆਪਣਾ ਭੋਲਾਪਨ, ਆਪਣਾ ਜਿਹੜੇ ਲੋਕਾਂ ਦੇ ਕੰਮ ਕਰਾਉਂਦੇ ਨੇ ਉਹ, ਇੱਕ ਐਮਐਲਏ ਸਾਹਿਬ ਦਾ ਇਹਨਾਂ ਦੇ ਉੱਪਰ ਭਰੋਸਾ, ਇਹ ਸਾਰੀਆਂ ਚੀਜ਼ਾਂ ਨੇ ਸਾਨੂੰ ਜਿਤਾਇਆ ਹੈ ਔਰ ਸਾਨੂੰ ਬਹੁਤ ਖੁਸ਼ੀ ਹੈ। ਬਿਲਕੁਲ ਜੀ, ਅਸੀਂ ਇਹਨਾਂ ਦੇ ਨਾਲ ਹਾਂ ਜੀ। ਇਹ ਨਹੀਂ ਕਿ ਆ ਹੁਣ ਡਿਊਟੀ ਲੱਗੀ ਸੀ ਤੇ ਅਸੀਂ ਆਏ ਹਾਂ ਤੇ ਡਿਊਟੀਆਂ ਖਤਮ ਤੇ ਅਸੀਂ ਘਰੋਂ ਘਰੀ, ਨਹੀਂ, ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖਲੋਤੇ ਹਾਂ। ਗਾਂਹ ਵੀ ਦੁਬਾਰਾ ਵੀ ਇਲੈਕਸ਼ਨ ਆਉਣੇ ਨੇ, ਉਹ ਵੀ ਕੰਮ ਦੇ ਆਧਾਰ ਤੇ ਜਿੱਤੇ ਜਾਣੇ ਨੇ ਜੀ, ਘਰ ਬਹਿ ਕੇ ਨਹੀਂ ਜਿੱਤੇ ਜਾਣੇ।
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਅੱਜ ਗੁਰੂ ਸਾਹਿਬ ਦੀ ਬਹੁਤ ਕਿਰਪਾ ਹੋਈ ਹੈ ਜੇ ਸਿੱਧੇ ਸਾਦੇ ਸਤਨਾਮ ਸਿੰਘ ਦੇ ਉੱਤੇ ਮਿਹਰ ਭਰਿਆ ਹੱਥ ਸੰਗਤ ਨੇ ਰੱਖ ਕੇ ਵੱਡੀ ਵੋਟਾਂ ਦੇ ਨਾਲ ਸਰਦਾਰ ਅਮਨ ਸਿੰਘ ਜੀ ਸ਼ੈਰੀ ਦੀ ਕਲਸੀ ਸਾਹਿਬ ਦੀ ਝੋਲੀ ਦੇ ਵਿੱਚ ਜਿਹੜੀ ਸੀਟ ਜਿੱਤ ਕੇ ਲੋਕਾਂ ਪਾਈ ਆ, ਲੋਕਾਂ ਵੱਡਾ ਮਾਣ ਕੀਤਾ ਵਾ ਸ਼ੈਰੀ ਸਾਹਿਬ ਤੇ। ਸੋ ਮੈਂ ਬੇਨਤੀ ਕਰਨਾ ਕਿ ਇਦਾਂ ਹੀ ਵਿਸ਼ਵਾਸ ਬਣਾ ਕੇ ਸ਼ੈਰੀ ਸਾਹਿਬ ਤੇ ਰੱਖਣਾ ਵਾ। ਉਹ ਤਨਦੇਹੀ ਦੇ ਨਾਲ ਰਾਤ ਦਿਨ ਮਿਹਨਤ ਕਰ ਰਹੇ ਆ ਔਰ ਪਾਰਟੀ ਵੀ ਜਿੱਥੇ ਉਹਨਾਂ ਨੂੰ ਮਾਣ ਦੇ ਰਹੀ ਆ, ਉੱਥੇ ਤੁਸਾਂ ਵੀ ਦਿੱਤਾ ਵਾ। ਸੋ ਸਾਰੀਆਂ ਸੰਗਤਾਂ ਦਾ ਧੰਨਵਾਦ ਹੀ ਕਰ ਸਕਦੇ ਆ, ਕਿਉਂਕਿ ਸ਼ਹੀਦੀ ਦਿਹਾੜੇ ਚੱਲ ਰਹੇ ਆ। ਬਹੁਤ ਅਮਨ ਤੇ ਸ਼ਾਂਤੀ ਦੇ ਨਾਲ ਜੋ ਇਹ ਜਿੱਤ ਹੋਈ ਆ, ਉਹਨੂੰ ਅਸੀਂ ਇੱਕ ਮਨਾ ਰਹੇ ਆ ਔਰ ਇਹ ਕੋਸ਼ਿਸ਼ ਕਰਾਂਗੇ ਕਿ ਜਿਹੜਾ ਵੀ ਆਪਣਾ ਕੰਮ ਰਹਿੰਦਾ ਪਿੰਡ ਵਾਲਿਆਂ ਦਾ, ਜੋ ਕਿ ਸ਼ਹਿਰ ਵਾਲਿਆਂ ਦਾ, ਜਿਹੜੀਆਂ ਡਿਮਾਂਡਾਂ ਹੋਣਗੀਆਂ, ਉਹਨਾਂ ਤੇ ਖਰੇ ਉਤਰਨ ਦੀ ਕੋਸ਼ਿਸ਼ ਜਿਹੜੀ ਹੈ ਸਤਨਾਮ ਸਿੰਘ ਜੀ ਹੋਣੀ ਕਰਨਗੇ ਤੇ ਤੱਤ ਬਦ ਤੱਤ ਤਿਆਰ ਨੇ ਅਮਨ ਸ਼ੇਰ ਸਿੰਘ ਜੀ ਸ਼ੈਰੀ ਹੋਣੀ, ਕਲਸੀ ਸਾਹਿਬ ਹੋਣੀ।
ਦੇਖੋ ਜੀ, ਇਹ ਜਿਮਨੀ ਚੋਣ ਦੇ ਵਿੱਚ ਇੱਕ ਗਰੀਬ ਪਰਿਵਾਰ ਨੂੰ ਆਪਾਂ ਟਿਕਟ ਦਿੱਤੀ ਐਮਐਲਏ ਸਾਹਿਬ ਨੇ ਤੇ ਅੱਜ ਉਹ ਲੋਕਾਂ ਦਾ ਫਤਵਾ ਉਹਦੇ ਹੱਕ 'ਚ ਗਿਆ ਏ ਤੇ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਹੈ। ਹੁਣ ਜ਼ਿੰਮੇਵਾਰੀ ਵੀ ਵੱਧ ਗਈ ਹੈ ਤੇ ਅਸੀਂ ਇਹਨਾਂ ਤੋਂ ਆਸ ਕਰਦੇ ਹਾਂ ਵੀ ਇਹ ਜਿਹੜੇ ਰਹਿੰਦੇ ਕੰਮ ਨੇ, ਉਹ ਸਤਨਾਮ ਸਿੰਘ ਜੀ ਕਰਾਉਣਗੇ। ਵਾਰਡਾਂ ਦੇ ਵਿੱਚ ਉਹ ਵੋਟ ਮੰਗੀ ਹੈ, ਪਰ ਉਹਨਾਂ ਨੂੰ ਭਰੋਸਾ ਵੀ ਦਿੱਤਾ ਵਾ ਵੀ ਤੁਹਾਡਾ ਕੋਈ ਕੰਮ ਜਿਹੜਾ ਉਹ ਪੈਂਡਿੰਗ ਨਹੀਂ ਰਹੇਗਾ।
ਜੀ, ਸਾਡੇ ਹਲਕੇ ਦੇ ਐਮਐਲਏ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ, ਜਿਨ੍ਹਾਂ ਨੇ ਇੱਕ ਆਮ ਪਰਿਵਾਰ ਦੇ ਸਤਨਾਮ ਸਿੰਘ ਸੱਤੂ ਨੂੰ ਟਿਕਟ ਦਿੱਤੀ ਆ ਤੇ ਉਹਨਾਂ ਨੂੰ ਐਮਸੀ ਬਣਾ ਕੇ ਜਿਤਾਇਆ ਵਾ। ਅਸੀਂ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮਿਹਰਬਾਨੀ, thank you sir.
ਤੋਂ ਪਹਿਲਾਂ ਤੇ ਉਸ ਪਰਮਾਤਮਾ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇਸ ਚੋਣ ਨੂੰ ਜਿੱਤ 'ਚ ਤਬਦੀਲ ਕੀਤਾ। ਉਸ ਤੋਂ ਬਾਅਦ ਆਪਾਂ ਆਪਣੇ ਐਮਐਲਏ ਸ਼ੈਰੀ ਕਲਸੀ ਜੀ ਦਾ ਔਰ ਇਸ ਵਾਰਡ ਨੰਬਰ 24 ਦੇ ਸਾਰੇ ਹੀ ਵੋਟਰਾਂ ਤੇ ਸਪੋਰਟਰਾਂ ਦਾ ਧੰਨਵਾਦ ਕਰਦੇ ਹਾਂ, ਸਪੈਸ਼ਲੀ ਇਸ ਪਿੰਡ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸ਼ੁਰੂ ਤੋਂ ਹੀ ਇੱਕੋ ਹੀ ਪ੍ਰਣ ਕੀਤਾ ਹੈ ਕਿ ਸਾਡੇ ਪਿੰਡ 'ਚ ਇੱਕ ਸਤਨਾਮ ਸਿੰਘ ਸੱਤੂ ਜੀ ਨੇ ਇੱਕ ਆਮ ਘਰ ਤੋਂ ਉੱਠ ਕੇ ਜਿਹਨੂੰ ਸ਼ੈਰੀ ਕਲਸੀ ਨੇ ਟਿਕਟ ਦਿੱਤੀ ਹੈ ਔਰ ਇਹ ਪਿੰਡ ਵਾਲਿਆਂ ਨੇ ਉਸ ਕੰਮ ਨੂੰ ਮੋਹਰ ਲਾ ਦਿੱਤੀ ਹੈ ਔਰ ਜੋ ਸਤਨਾਮ ਸਿੰਘ 2-2.5 ਸਾਲ ਤੋਂ ਇੱਥੇ ਕਰਦਾ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਵਧੀਆ ਵਾਰਡ ਨੰਬਰ 24 ਦੇ ਵਿੱਚ ਸਤਨਾਮ ਸਿੰਘ ਐਮਸੀ ਸਾਹਿਬ, ਜੋ ਇੱਕ ਛੋਟੇ ਘਰ ਦੇ ਵਿੱਚੋਂ ਉੱਠ ਕੇ ਉਹਨਾਂ ਨੇ ਬਹੁਤ ਵੱਡੀ ਜਿੱਤ ਪ੍ਰਾਪਤ ਕੀਤੀ ਹੈ। ਉਹਨਾਂ ਦੇ ਸਰਦਾਰ ਐਮਐਲਏ ਸਾਹਿਬ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਉਪਰਾਲਾ ਕੀਤਾ ਵੀ ਛੋਟੇ ਘਰ ਤੋਂ ਉਠਾ ਕੇ ਉਹਨੂੰ ਐਮਸੀ ਬਣਾਇਆ ਹੈ।
ਬਹੁਤ ਹੀ ਸਤਿਕਾਰਯੋਗ ਸਾਡੇ ਬਟਾਲੇ ਦੇ ਐਮਐਲਏ ਸ਼ੈਰੀ ਕਲਸੀ ਜੀ, ਜਿਨ੍ਹਾਂ ਨੇ ਨਿਰਪੱਖ ਚੋਣ ਕਰਾਈ, ਜਿਹਦਾ ਨਤੀਜਾ ਇਹ ਨਿਕਲਿਆ ਕਿ 24 ਨੰਬਰ ਵਾਰਡ ਵਿੱਚ ਪਿੰਡ ਵਾਲਿਆਂ ਨੇ ਇੰਨਾ ਕੁ ਪਿਆਰ ਦਿੱਤਾ, ਇੰਨਾ ਕੁ ਉਤਸ਼ਾਹ ਦਿੱਤਾ, ਆਮ ਆਦਮੀ ਪਾਰਟੀ ਦੇ ਕੰਮ ਵੇਖਦੇ ਹੋਏ, ਐਮਐਲਏ ਸ਼ੈਰੀ ਕਲਸੀ ਜੀ ਦੇ ਬਟਾਲਾ ਦਾ ਵਿਕਾਸ ਵੇਖਦੇ ਹੋਏ ਸਤਨਾਮ ਸਿੰਘ ਨੂੰ ਭਾਰੀ ਲੀਡ ਨਾਲ ਜਿਤਾਇਆ। ਅਸੀਂ ਐਮਐਲਏ ਸ਼ੈਰੀ ਕਲਸੀ ਜੀ ਦੇ ਬਹੁਤ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਇੱਕ ਸਤਨਾਮ ਸਿੰਘ ਵਿੱਚ ਇੱਕ ਹੀਰਾ ਲੱਭਿਆ। ਉਹ ਸਾਡੇ ਸ਼ੈਰੀ ਕਲਸੀ ਜੀ ਦੀ ਇਹ ਖਾਸੀਅਤ ਹੈ, ਉਹ ਵਰਕਰ ਦੀ ਪਛਾਣ ਕਰਦੇ ਨੇ। ਉਹ ਵੇਖਦੇ ਨੇ ਕਿ ਜਿਹੜਾ ਵਰਕਰ ਮਿਹਨਤ ਕਰਨ ਵਾਲਾ, ਉਹ ਜ਼ਮੀਨ ਤੋਂ ਚੁੱਕ ਕੇ ਉਹਨੂੰ ਆਸਮਾਨ ਵਿੱਚ ਜ਼ਰੂਰ ਖੜਦੇ ਨੇ। ਇਹੀ ਮੈਂ ਸ਼ੈਰੀ ਕਲਸੀ ਜੀ ਦੇ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਪਰਮਾਤਮਾ ਉਹਨਾਂ ਨੂੰ ਲੰਬੀ ਉਮਰ ਬਖਸ਼ੇ, ਕਾਮਯਾਬੀ ਬਖਸ਼ੇ।
ਵਾਰਡ ਨੰਬਰ 24 ਦੀ ਜਿੱਤ ਬਾਰੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਸ਼ੈਰੀ ਕਲਸੀ ਜੀ ਨੇ, ਸਾਡੇ ਜੋ ਨੇਤਾ ਨੇ, ਉਹਨਾਂ ਨੇ ਇੱਕ ਗਰੀਬ ਪਰਿਵਾਰ ਨੂੰ ਬਹੁਤ ਹੀ ਟਿਕਟ ਦੇ ਕੇ ਸਤਨਾਮ ਸਿੰਘ ਜੀ ਨੂੰ ਬਹੁਤ ਵਧੀਆ ਕੀਤਾ, ਜੋ ਕਿ ਉਹ ਪਹਿਲੋਂ ਵੀ ਲੋਕਾਂ ਦਾ ਕੰਮ ਕਰਦੇ ਸਨ ਤੇ ਉਹਨਾਂ ਨੇ ਇਹ ਮਹਿਸੂਸ ਕੀਤਾ ਕਿ ਇੱਕ ਗਰੀਬ ਪਰਿਵਾਰ ਨੂੰ ਟਿਕਟ ਦੇਵਾਂ ਤੇ ਜੋ ਕਿ ਲੋਕਾਂ ਦਾ ਭਲਾਈ ਕਰ ਸਕਣ। ਹੈਂ, ਔਰ ਉਹ ਸਾਨੂੰ ਇੰਨਾ ਕੁ ਪਤਾ ਵਾ ਕਿ ਗਰੀਬ ਪਰਿਵਾਰ ਲਈ ਇਹ ਆਮ ਆਦਮੀ ਪਾਰਟੀ ਜਿਹੜੀ ਆ ਬਹੁਤ ਕੁਝ ਸੋਚਦੀ ਪਈ ਔਰ ਕੀਤਾ ਵੀ ਉਹਨਾਂ ਨੇ ਬਹੁਤ ਕੁਛ ਆ ਬਟਾਲੇ ਵਿੱਚ। ਤੇ ਮੈਂ ਚਾਹੁੰਦੀ ਆ ਕਿ ਮੈਂ ਸਾਰੇ ਜਿੰਨੇ ਵੀ ਮੇਰੇ ਵਰਕਰ ਸਾਥੀ ਨੇ ਤੇ ਉਹਨਾਂ ਨੇ ਵੀ ਬੜੀ ਮਿਹਨਤ ਕੀਤੀ ਆ, ਮੇਰੀਆਂ ਭੈਣਾਂ ਵਰਕਰ ਸਾਥੀ ਨੇ ਆਮ ਆਦਮੀ ਪਾਰਟੀ ਦੀ, ਉਹਨਾਂ ਨੇ ਵੀ ਬੜੀ ਮਿਹਨਤ ਕੀਤੀ ਆ ਔਰ ਉਹਨਾਂ ਦੇ ਮਿਹਨਤ ਦੇ ਸਦਕਾ, ਪਿੰਡ ਵਾਲਿਆਂ ਨੇ ਉਹਨਾਂ ਦੇ ਮਿਹਨਤ ਦੇ ਸਦਕਾ ਇਹਨੂੰ ਸਤਨਾਮ ਸਿੰਘ ਜੀ ਨੂੰ ਇਹ ਟਿਕਟ ਹਾਸਲ ਹੋਈ ਆ।
ਵੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਐਮਐਲਏ ਸਾਹਿਬ ਸ਼ੈਰੀ ਕਲਸੀ ਨੂੰ ਬਹੁਤ ਮੁਬਾਰਕਾਂ ਦਿੰਦੀ ਹਾਂ, ਜਿਨ੍ਹਾਂ ਨੇ ਇੱਕ ਗਰੀਬ ਪਰਿਵਾਰ ਨੂੰ ਟਿਕਟ ਦੇ ਕੇ ਨਵਾਜਿਆ ਤੇ ਅੱਜ ਐਡੀ ਵੱਡੀ ਜਿੱਤ ਪ੍ਰਾਪਤ ਕੀਤੀ ਹੈ, ਜੋ ਕਿ ਸਤਨਾਮ ਸਿੰਘ ਸੱਤੇ ਨੂੰ ਇੱਕ ਗਰੀਬ ਪਰਿਵਾਰ ਸੀਗਾ, ਉਹਦੇ ਪਰਿਵਾਰ ਨੂੰ ਮੈਂ ਬਹੁਤ ਬਹੁਤ ਵਧਾਈਆਂ ਦਿੰਦੀ ਹਾਂ, ਜਿਹਨੇ ਅੱਜ ਇਸ ਪਿੰਡ ਵਿੱਚ ਬੜੀ ਮਿਹਨਤ ਦਾ ਤੋਹਫਾ ਮਿਲਿਆ ਉਹਨੂੰ ਕਿ ਸਾਰੇ ਪਿੰਡ ਵਾਸੀਆਂ ਨੇ ਬੜਾ ਵੱਡਾ ਤੋਹਫਾ ਦਿੱਤਾ, ਜਿੱਤ ਪ੍ਰਾਪਤ ਕੀਤੀ ਹੈ। ਮੈਂ ਇਹਨਾਂ ਨੂੰ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਤੇ ਵਧਾਈਆਂ ਦਿੰਦੀ ਹਾਂ। ਤੇ ਬਾਕੀ ਜੋ ਕਿ ਸਾਡੇ ਐਮਐਲਏ ਸਾਹਿਬ, ਜੋ ਕਿ ਸਾਡੀ ਟੀਮ, ਉਹਦੀ ਸੋਸ਼ਲ ਵਰਕ ਲੇਡੀ, ਜਿੰਨੀ ਸਾਰੀ ਟੀਮ ਨੇ ਬਹੁਤ ਬਹੁਤ ਉਹਦਾ ਹੀ ਮਤਲਬ ਹੁੰਗਾਰਾ ਮਿਲਿਆ ਸਾਨੂੰ। ਸੋ ਇਸ ਕਰਕੇ ਮੈਂ ਬਹੁਤ ਵਧਾਈਆਂ ਦਿੰਦੀ ਹੋਈ ਪਿੰਡ ਵਾਸੀ ਗਰੀਬ ਪਰਿਵਾਰ ਨੂੰ ਇੱਕ ਟਿਕਟ ਦਿੱਤੀ ਹੈ, ਜੋ ਕਿ ਇਹ ਪਿੰਡ ਗਰੀਬਾਂ ਦੀ ਸੁਣੇਗਾ, ਠੀਕ ਹੈ ਨਾ? ਇਸ ਕਰਕੇ ਆਮ ਪਾਰਟੀ ਨੇ, ਇੱਕ ਐਮਐਲਏ ਸਾਹਿਬ ਨੇ ਗਰੀਬ ਪਰਿਵਾਰ ਨੂੰ ਤਾਂ ਟਿਕਟ ਦਿੱਤੀ ਹੈ ਕਿ ਜਿਹੜੀ ਅੱਜ ਪਿੰਡ ਦੇ ਵਿਕਾਸ ਦਾ ਪਤਾ ਲੱਗੇਗਾ, ਨਾਲੇ ਉਹ ਕੰਮ ਕਰਕੇ ਦੱਸੇਗਾ।
ਸਭ ਤੋਂ ਪਹਿਲਾਂ ਤਾਂ ਜੀ ਵਾਰਡ ਨੰਬਰ 24 ਦੇ ਵਿੱਚ ਜਿੱਤ ਲਈ ਮੇਰੇ ਸ਼ੈਰੀ ਕਲਸੀ ਭਾਜੀ ਨੂੰ ਬਹੁਤ ਬਹੁਤ ਵਧਾਈਆਂ। ਦੂਸਰੇ ਨੰਬਰ ਤੇ ਉਹਨਾਂ ਨੇ ਮੈਨੂੰ ਫੋਨ ਕੀਤਾ ਸੀ ਕਿ ਚੰਡੀਗੜ੍ਹੋਂ ਉਹਨਾਂ ਨੇ ਫੋਨ ਕੀਤਾ ਸੀ ਵੀ ਇੱਥੇ ਕਣਕ ਦੀ ਲੋਕਾਂ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ। ਉਹਦੇ ਕਰਕੇ ਉਹਨਾਂ ਨੇ ਸਪਲਾਈ ਮੈਨੂੰ ਲਵਾ ਕੇ ਦਿੱਤੀ। ਸਪਲਾਈ ਜਿਹੜੀ ਮੈਂ ਲਈ ਹੈ, ਉਹਦੇ ਕਰਕੇ ਲੋਕਾਂ ਨੂੰ ਟਾਈਮ ਤੋਂ ਟਾਈਮ ਕਣਕ ਜਿਹੜੀ ਹੈ ਇੱਥੇ ਪਹੁੰਚੀ ਹੈ। ਲੋਕ ਬਹੁਤ ਖੁਸ਼ ਹੋਏ ਨੇ ਰਾਸ਼ਨ ਆਪਣਾ ਟਾਈਮ ਨਾਲ ਲੈ ਕੇ। ਇੱਥੇ ਮਹੀਨਾ ਮਹੀਨਾ ਪਰਚੀਆਂ ਕੱਟੀਆਂ ਜਾਂਦੀਆਂ ਸੀ, ਪਰ ਲੋਕਾਂ ਤੱਕ ਰਾਸ਼ਨ ਨਹੀਂ ਪਹੁੰਚਾਇਆ ਜਾਂਦਾ ਸੀ। ਭਾਜੀ ਨੇ ਮੈਨੂੰ ਫੋਨ ਕਰਕੇ ਮੈਨੂੰ ਉਹਨਾਂ ਨੇ ਕਿਹਾ ਕਿ ਜ਼ਿੰਮੇਵਾਰੀ ਤੂੰ ਸਾਂਭਣੀ ਹੈ ਤੇ ਇਸ ਵਾਰਡ ਦੇ ਵਿੱਚੋਂ ਸਾਨੂੰ ਕੋਈ ਵੀ ਸ਼ਿਕਾਇਤ ਨਹੀਂ ਆਉਣੀ ਚਾਹੀਦੀ, ਤੇ ਲੋਕੀ ਬਹੁਤ ਖੁਸ਼ ਹੋਏ ਨੇ। ਚਲੋ, ਉਹਨਾਂ ਨੇ ਰਾਸ਼ਨ ਵੀ ਲੋਕਾਂ ਤੱਕ ਟਾਈਮ ਨਾਲ ਪਹੁੰਚਾਇਆ ਹੈ। ਇੱਕ ਇਹਨਾਂ ਦੀ ਸੜਕ ਦੀ ਪ੍ਰੋਬਲਮ ਸੀ, ਉਹ ਵੀ ਉਹਨਾਂ ਨੇ ਸੋਲਵ ਕੀਤੀ ਹੈ ਤੇ ਲੋਕਾਂ ਨੇ ਵੀ ਉਹਨਾਂ ਦਾ ਮਾਣ ਕੀਤਾ ਹੈ।